ਸੋਡਾ ਲੈ ਲਿਆ।
ਹੂੰ
ਜਿਹੜਾ ਹੈ ਇਹਦਾ ਕੀ ਬੱਚਾ ਦਿੱਤਾ।
ਡਾਕਟਰ ਕੇਵਲ ਕ੍ਰਿਸ਼ਨ ਜੀ, ਧੰਨਵਾਦ ਆ ਤੁਹਾਡਾ। ਤੇ ਬਾਕੀ ਮੈਂ ਜੀ ਇਹਨਾਂ ਤੋਂ ਨਾ ਡਾਇਰੈਕਟ ਘਰੇ ਖਿੱਚੀ ਹੋਈ ਫੋਟੋ, ਕਿਉਂਕਿ ਫੋਟੋਆਂ ਦਾ ਲੋਕ ਸੁੱਤੇ ਪਏ ਵੀ ਖਿੱਚੀ ਜਾਂਦੇ ਆ।
ਇਹ ਹੈਗਾ ਜੀ ਉਨਾਹਠ ਛੱਤੀ ਕਰਤਾਰ ਟਰੈਕਟਰ,
ਜਦੋਂ ਫੋਟੋ ਦੀ ਡਿਟੇਲ ਕਰਦੇ ਆ,
ਹਾਂਜੀ ਹਾਂਜੀ
ਗਲੋਬ ਟਰੈਕ।
ਸਬੂਤ ਆਪਦੇ ਆਪ ਨਿਕਲ ਆਉਂਦਾ, ਠੀਕ ਆ?
ਜੀ,
ਜਾਂ ਫਿਰ ਲਾਈਵ ਹੋਈ ਹੋਵੇ ਉਹਦੀ, ਇਹ ਨਹੀਂ ਵੀ ਦੁੱਧ ਦੀ ਲਾਈਵ ਹੋਵੇ। ਜਦੋਂ ਕਿਸੇ ਦੇ ਘਰੇ ਨਵਾਂ ਬੱਚਾ ਜਾਂ ਪੱਠਰੂ ਜਾਂਦਾ ਤਾਂ ਹਰੇਕ ਬੰਦਾ ਲਾਈਵ ਕਰਦਾ। ਹਰੇਕ ਦੇ ਘਰੇ ਚਾਰ ਚਾਰ ਫੋਨ ਨੇ, ਇਹ ਨਹੀਂ ਵੀ ਇਕੱਲਾ, ਤਾਂ ਉਹਦੇ ਕੋਲੇ ਪ੍ਰੂਫ ਜ਼ਰੂਰ ਹੋਣਗੇ।
ਫਰਸ਼ ਦੇਖੋ ਇਹਦਾ,
ਜਿਹੜਾ ਵੱਡਾ ਲਿਆਉਂਦਾ ਉਹ ਦਿਖਾਉਂਦਾ ਨਹੀਂ, ਠੀਕ ਹੈ ਨਾ? ਫਿਰ ਉਹਨੂੰ ਆਪਾਂ ਅੰਦਰੋਂ ਡਿਸੀਜਨ ਲੈ ਕੇ ਅਗਲੀ ਰੇਂਜ 'ਚ ਲੜਨ ਦਾ ਮੌਕਾ ਦੇਵਾਂਗੇ।
ਠੀਕ ਹੈ।
ਉਨਾਹਠ ਛੱਤੀ।
ਸੋ ਇਹੀ ਡਿਸੀਜਨ ਹੈ ਕਿ ਸਬੂਤ ਨਹੀਂ ਵਿਖਾ ਸਕੇ ਤੇ ਫਿਰ ਭਾਈ ਤਿੰਨ ਮਹੀਨੇ
ਇਹ ਹੈਗਾ ਸੋਲਾਂ ਨੌ ਅਠਾਈ ਦੇ ਟਾਇਰਾਂ 'ਚ ਤੇ ਫੋਰ ਬਾਈ ਫੋਰ, ਨੌ ਪੰਜ ਚੌਵੀ,
ਮੈਡੀ ਜੀ ਮੈंने ਡੈਡੀ ਜੀ ਮੈंने ਸੋਡਾ ਪੈਨ ਲੈ ਲਿਆ।
ਸੋ ਸਾਡੇ ਜਿਹੜੇ ਯੂਕੇ ਦੇ ਬਹੁਤ ਆਏ ਹੋਏ ਡਾਕਟਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰਾਂਗੇ
ਫੋਰ ਬਾਈ ਫੋਰ ਕਰਤਾਰ।
ਕਿ ਉਹ ਜਿਹੜੇ ਪਸ਼ੂ ਪਾਲਕਾਂ ਨਾਲ ਜਾਂ ਪਸ਼ੂ ਪਾਲਕ ਉਹਨਾਂ ਨਾਲ ਰਾਬਤਾ ਰੱਖਣ, ਤਾਂ ਕਿ ਜਿਹੜਾ ਮੌਕੇ ਤੇ ਅਸੀਂ ਉਹਨਾਂ ਨੂੰ ਜਿਹੜੀ ਮੁੱਢਲੀ ਸਹਾਇਤਾ ਜਾਂ ਇਲਾਜ ਦੀ ਸਹਾਇਤਾ ਉਹ ਦਿੰਦੇ ਰਹੀਏ ਜੀ।
ਇਹ ਵੀ ਉਨਾਹਠ ਛੱਤੀ, ਵੇਟ ਲੱਗੇ ਹੋਏ ਅੱਗੇ,
ਡੈਡੀ ਇੱਕ
ਮੂਹਰੋਂ ਸ਼ੋ
ਲੈ ਵੀ ਕੱਟੇ ਵਾਲੇ ਵੀਰੇ, ਇਹਨਾਂ ਨੂੰ ਲਾਈਨ ਅਪ ਕਰ ਲਓ ਵੀਰੇ।
ਇਹ ਤਾਂ ਸੁੱਕਾ ਗਾ।
ਵੇਟ ਵਗੈਰਾ ਲੱਗੇ ਹੋਏ ਪਿੱਛੇ,
ਉੱਪਰ ਨਹੀਂ ਜਾਂਦਾ।
ਪੀਟੀਓ।
ਵਾਕਿਆ ਵੀ ਅੱਜ ਕੱਲ੍ਹ ਜ਼ਮਾਨੇ ਦੇ ਵਿੱਚ ਪਹਿਲਾਂ ਕੋਤਰੀਆਂ ਖੁੱਲ੍ਹਦੀਆਂ ਹੁੰਦੀਆਂ ਸੀ ਤੇ ਕੋਤਰ ਤੋਂ ਫੱਟੀ ਕਹਿੰਦਾ ਵੀ ਕੋਤਰ ਥੱਲੇ
ਉਹ ਮੁੜ ਗਿਆ ਫੇਰ। ਓਏ ਮੈਨੂੰ ਪਤਾ
ਆਹ ਆ ਗਿਆ ਜੀ ਚੌਦਾਂ ਨੌ ਅਠਾਈ ਦੇ ਟਾਇਰਾਂ ਦਾ, ਇਕਵੰਜਾ ਛੱਤੀ ਸੀ ਆਰ ਕਰਤਾਰ।
ਜਗਜੀਤ ਸਿੰਘ ਰੋਡੇ, ਜੱਗਾ ਰੋਡੇ ਜਿਹਨਾਂ ਨੂੰ ਪਿਆਰ ਨਾਲ ਆਪਾਂ ਕਹਿੰਦੇ ਹਾਂ, ਉਹਨਾਂ ਦਾ ਵੈਸੇ ਹੀ ਰੋਡੇ ਪਰਿਵਾਰ ਦਾ ਮੈਂ ਦੇਖਿਆ ਬਹੁਤ ਹੀ ਸਾਲਾਂ ਤੋਂ, ਜਦੋਂ ਤੋਂ ਮੈਂ ਇੱਥੇ ਆਈ ਤੋਂ ਇਹਨਾਂ ਨੂੰ ਜਾਣਦਾ, ਬਹੁਤ ਵੱਡਾ ਯੋਗਦਾਨ ਹੈ
ਪੂਰੇ ਸ਼ਾਨਦਾਰ ਟਰੈਕਟਰ ਬਣਾਏ ਹੋਇਆ,
ਕੇ ਵਾਈ ਏ ਦਾ।
ਇਕਵੰਜਾ ਛੱਤੀ।
ਇਹਨਾਂ ਪਰਿਵਾਰਾਂ ਨੇ।
ਮੋਗੇ ਜ਼ਿਲ੍ਹੇ ਦੇ ਵਿੱਚ ਜਦੋਂ ਨੈਸ਼ਨਲ ਖੁੱਲ੍ਹਿਆ, ਐਚ ਐਫ ਨੂੰ ਬਹੁਤ ਅੱਗੇ ਲੈ ਕੇ ਗਏ।
ਨਹੀਂ ਨਹੀਂ, ਇੱਧਰ ਲੱਗਿਆ ਲੱਗਿਆ ਹੋਇਆ। ਉਹ ਉਹ ਚੱਕਿਆ ਜਾਊਗਾ ਜੀ ਪਰਲਾ, ਪਰਲਾ ਚੱਕਿਆ ਜਾਊ ਪਰਲਾ।
ਹੁਣ ਜਦੋਂ ਮੋਗੇ ਪਿੰਡ ਦੀ ਗੱਲ ਆਉਂਦੀ ਆ ਤਾਂ ਨੀਲੀ ਰਾਵੀ ਤੇ ਐਚ ਐਫ ਦੀ ਗੱਲ ਖਾਸ ਕਰਕੇ ਜ਼ਿਕਰ ਹੁੰਦਾ।
ਆਹ ਪਰਾਲੀ ਇਕੱਠੀ ਕਰਨ ਵਾਲਾ।
ਸੋ ਸਾਡੇ ਦਾ ਵਿੱਚ ranjeet singh.